ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਹੋ ਗਈ ਹੈ ਜੀ ਸੱਤ ਤਰੀਕ, ਤੇ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਜਿਹੜੇ ਦੋ ਹਜ਼ਾਰ ਪੱਚੀ ਵਾਲੇ ਕੈਂਡੀਡੇਟਸ ਨੇ ਕਿ ਤੁਹਾਡੇ ਟਰਾਇਲ ਵਗੈਰਾ ਜਿਹੜੇ ਸ਼ੁਰੂ ਹੋ ਚੁੱਕੇ ਨੇ। ਤੇ ਟਰਾਇਲ ਦੇ ਵਿੱਚ ਜਿਹੜੇ ਕੈਂਡੀਡੇਟਸ ਆ ਰਹੇ ਨੇ, ਠੀਕ ਹੈ, ਕੁਛ ਕੁ ਤਾਂ ਉਹ ਪੁਰਾਣੇ ਕੈਂਡੀਡੇਟਸ ਨੇ, ਕੁਛ ਨਵੇਂ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਆਪਾਂ ਫਰੈਸ਼ਰਸ ਕਹਾਂਗੇ। ਪੁਰਾਣੇ ਕੈਂਡੀਡੇਟਸ ਨੂੰ ਸਾਰਾ ਕੁਝ ਪਤਾ ਹੀ ਆ, ਔਰ ਨਵਿਆਂ ਲਈ ਮੈਂ ਥੋੜ੍ਹਾ ਜਿਹਾ ਖਾਸ ਕਰਕੇ ਇਹ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਆਪਣਾ ਜਿਹੜਾ ਟਾਈਮ ਸਿਰ ਪਹੁੰਚਣਾ ਉੱਥੇ, ਠੀਕ ਹੈ ਜੀ, ਆਪਦੇ ਸਮੇਂ ਤੋਂ ਘੱਟੋ ਘੱਟ ਅੱਧਾ ਪੌਣਾ ਘੰਟਾ ਪਹਿਲਾਂ ਪਹੁੰਚ ਜਾਓ। ਤੇ ਜਿਹੜੀ ਤੁਹਾਡੀ ਐਂਟਰੀ ਆ, ਮੈਨੂੰ ਲੱਗਦਾ ਸ਼ਾਇਦ ਲਾਡੋਵਾਲੀ ਗੇਟ ਆ ਜਿਹੜਾ ਪਿਛਲਾ, ਠੀਕ ਆ, ਉੱਥੋਂ ਹੀ ਹੋਊਗੀ, ਲਾਡੋਵਾਲੀ ਰੋਡ ਤੇ ਗੁਰੂ ਨਾਨਕਪੁਰਾ ਸਾਈਡ ਤੇ। ਤੇ ਉੱਥੇ ਤੁਸੀਂ ਮਤਲਬ ਕਿ ਆਪਦਾ ਪਹੁੰਚ ਕੇ ਲਾਈਨ ਵਗੈਰਾ ਲੱਗੀ ਹੁੰਦੀ ਆ, ਠੀਕ ਆ, ਤੇ ਉੱਥੇ ਤੁਸੀਂ ਪਹੁੰਚ ਕੇ ਆਪਦਾ ਜੋ ਵੀ ਹੈਗਾ ਐਡਮਿਟ ਕਾਰਡ ਹੋਊਗਾ, ਫੋਟੋ ਹੋਊਗੀ, ਠੀਕ ਆ, ਉਹ ਸਾਰਾ ਆਪਣੇ ਆਇਡੈਂਟੀ ਪ੍ਰੂਫ ਵਗੈਰਾ ਉਹ ਉੱਥੇ ਸ਼ੋਅ ਕਰਨਾ, ਠੀਕ ਆ, ਤਾਂ ਕਿ ਤੁਹਾਡੀ ਜਿਹੜੀ ਐਂਟਰੀ ਆ ਉੱਥੇ ਉਹ ਬਿਨਾਂ ਕਿਸੇ ਮਤਲਬ ਦਿੱਕਤ ਤੋਂ ਹੋ ਸਕੇ। ਉਸ ਤੋਂ ਬਾਅਦ ਤੁਸੀਂ ਜਦੋਂ ਐਂਟਰ ਕਰ ਜਾਂਦੇ ਹੋ, ਠੀਕ ਹੈ, ਫਿਰ ਬਾਅਦ ਵਿੱਚ ਤੁਹਾਡੀ ਇੱਕ ਲਿਸਟ ਬਣਾਈ ਜਾਂਦੀ ਹੈ, ਗਰੁੱਪ ਬਣਾਇਆ ਜਾਂਦਾ, ਠੀਕ ਆ। ਉਹਦੇ ਵਿੱਚ ਮਤਲਬ ਕਿ ਤੁਹਾਨੂੰ ਫਿਰ ਜਰਸੀ ਨੰਬਰ ਦਿੱਤਾ, ਜਿਹਨੂੰ ਆਪਾਂ ਚੈਸਟ ਨੰਬਰ ਵੀ ਕਹਿੰਦੇ ਆ, ਤਾਂ ਉਹਦੇ ਵਿੱਚ ਵੀਹ ਜਾਂ ਪੱਚੀ ਦਾ ਗਰੁੱਪ ਬਣਦਾ ਹੁੰਦਾ। ਸਾਡੇ ਵਾਰੀ ਪੱਚੀ ਦਾ ਬਣਿਆ ਸੀਗਾ, ਤਾਂ ਇਸ ਵਾਰ ਪਤਾ ਨਹੀਂ ਕਿੰਨੇ ਦਾ ਬਣੂਗਾ, ਪੱਚੀ ਦਾ ਵੀ ਬਣ ਸਕਦਾ, ਤੀਹ ਦਾ ਵੀ ਜਾਂ ਵੀਹ ਦਾ ਵੀ, ਠੀਕ ਆ ਜੀ। ਤੇ ਜੋ ਵੀ ਮਤਲਬ ਕਿ ਤੁਹਾਨੂੰ ਇੰਸਟਰਕਸ਼ਨ ਜੋ ਵੀ ਉੱਥੇ ਉਸਤਾਦ ਸਾਹਿਬਾਨ ਹੋਣਗੇ, ਉਸਤਾਦ ਸਾਹਿਬਾਨ ਹੀ ਕਹੂੰਗਾ ਕਿਉਂਕਿ ਆਪਣੇ ਮਹਿਕਮੇ ਦੇ ਮਤਲਬ ਕਿ ਉੱਥੇ ਏਐਸਆਈ, ਸਬ ਇੰਸਪੈਕਟਰ ਜਾਂ ਸਾਡੇ ਨਾਲ ਦੇ ਭਰਤੀ ਹੁੰਦੇ, ਠੀਕ ਆ। ਮੈਂ ਮਤਲਬ ਮੇਰੇ ਨਾਲ ਦੇ ਵੀ ਮੁੰਡੇ ਕੁੜੀਆਂ ਦੀ ਡਿਊਟੀ ਲੱਗੀ ਹੋਊਗੀ ਉੱਥੇ ਜਲੰਧਰ ਵਾਲਿਆਂ ਦੀ, ਠੀਕ ਆ। ਤਾਂ ਉੱਥੇ ਤੁਸੀਂ ਮਤਲਬ ਕਿ ਉਹਨਾਂ ਨੂੰ ਕੋਆਪਰੇਟ ਕਰਨਾ, ਠੀਕ ਆ, ਜੋ ਤੁਹਾਨੂੰ ਹੁਕਮ ਮਿਲਦਾ ਉਹਨਾਂ ਨੂੰ ਸਿਰ ਮੱਥੇ ਲੈਣਾ, ਠੀਕ ਆ। ਫੇਰ ਹੀ ਤੁਸੀਂ ਅੱਗੇ ਜਾ ਕੇ ਮਤਲਬ ਕਿ ਮਹਿਕਮੇ ਦੇ ਸਰਵਾਈਵ ਕਰ ਸਕਦੇ ਆ ਇਨ ਫਿਊਚਰ ਜੋ ਤੁਸੀਂ ਭਰਤੀ ਹੋਣਾ, ਠੀਕ ਆ। ਤੇ ਉੱਥੇ ਤੁਸੀਂ ਜਾ ਕੇ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਇਵੈਂਟ ਆ, ਠੀਕ ਆ, ਚੈਸਟ ਨੰਬਰ ਪਾਉਣ ਤੋਂ ਬਾਅਦ ਤੁਹਾਡਾ ਹੋਊਗਾ ਜੀ ਰਨਿੰਗ ਹੋਊਗੀ, ਠੀਕ ਆ। ਮੁੰਡਿਆਂ ਦੀ ਹੋਊਗੀ ਸੋਲਾਂ ਸੌ ਮੀਟਰ, ਕੁੜੀਆਂ ਦੀ ਹੋਊਗੀ ਅੱਠ ਸੌ ਮੀਟਰ, ਠੀਕ ਆ ਜੀ। ਤੇ ਤੁਹਾਡੇ ਮਤਲਬ ਕਿ ਗਿੱਟੇ ਦੇ ਉੱਪਰ, ਐਂਕਲ ਦੇ ਉੱਪਰ ਇੱਕ ਮਤਲਬ ਕਿ ਇੱਕ ਸੈਂਸਰ ਬੰਨਿਆ ਹੋਊਗਾ, ਠੀਕ ਆ। ਜਦੋਂ ਤੁਸੀਂ ਪਹਿਲਾ ਸਟੈਪ ਮਤਲਬ ਪੱਟਣਾ ਤੇ ਉਦੋਂ ਉਹ ਚਾਲੂ ਹੋਊਗਾ, ਠੀਕ ਹੈ। ਜਦੋਂ ਤੁਸੀਂ ਲਾਸਟ ਸਟੈਪ ਆ ਕੇ ਖਤਮ ਕਰਨਾ ਚਾਰ ਗੇੜਾਂ ਤੋਂ ਬਾਅਦ ਜਾਂ ਕੁੜੀਆਂ ਦੋ ਗੇੜਾਂ ਤੋਂ ਬਾਅਦ, ਤੁਹਾਡੇ ਫਿਰ ਉਹ ਜਿਹੜੇ ਮਿੰਟ ਕਾਊਂਟ ਕੀਤੇ ਜਾਣਗੇ ਤੁਸੀਂ ਜਿਹੜਾ ਕੁਆਲੀਫਾਈ ਕੀਤਾ ਕਿ ਨਹੀਂ ਕੀਤਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਤੁਹਾਡਾ ਨੈਕਸਟ ਇਵੈਂਟ ਆ, ਠੀਕ ਆ, ਉਹ ਹੈਗਾ ਜੀ ਲੌਂਗ ਜੰਪ ਦਾ। ਲੌਂਗ ਜੰਪ ਤੇ ਆ ਕੇ ਜਿਹੜਾ ਮਤਲਬ ਮੁੰਡੇ ਕੁੜੀਆਂ ਨਰਵਸ ਹੋ ਜਾਂਦੇ ਕਿਉਂਕਿ ਮਤਲਬ ਆਉਂਦੀ ਹੋਈ ਚੀਜ਼ ਵੀ, ਜਿੱਦਾਂ ਕਹਿੰਦੇ ਹੁੰਦੇ ਨਾ ਪੇਪਰ 'ਚ ਆਉਂਦੀ ਹੋਈ ਚੀਜ਼ ਵੀ ਬੰਦਾ ਭੁੱਲ ਜਾਂਦਾ, ਤਾਂ ਲੌਂਗ ਜੰਪ ਇੱਕ ਇਹੋ ਜਿਹੀ ਚੀਜ਼ ਆ ਕਿ ਬੰਦਾ ਆਉਂਦੀ ਹੋਈ ਚੀਜ਼ ਵੀ ਭੁੱਲ ਜਾਂਦਾ। ਮਤਲਬ ਕੁਆਲੀਫਾਈ ਕਰਨਾ ਹੁੰਦਾ ਬਟ ਉੱਥੇ ਆ ਕੇ ਫਾਉਲ ਤੇ ਫਾਉਲ ਹੀ ਹੋਈ ਜਾਂਦਾ। ਬਿਲਕੁਲ ਵੀ ਨਰਵਸ ਨਹੀਂ ਹੋਣਾ, ਬਿਲਕੁਲ ਵੀ। ਤੁਸੀਂ ਇੱਦਾਂ ਮਤਲਬ ਟਰੀਟ ਕਰਨਾ ਉੱਥੇ ਕਿ ਅਸੀਂ ਸਿਰਫ ਮਤਲਬ ਕਿ ਆਪਦੇ ਗਰਾਊਂਡ ਦੇ ਵਿੱਚ ਹੀ ਪ੍ਰੈਕਟਿਸ ਕਰ ਰਹੇ ਹਾਂ ਤੇ ਮਤਲਬ ਕਿ ਵੀ ਫੁੱਲ ਐਂਡ ਫਾਈਨਲ ਮਤਲਬ ਕਿ ਅਸੀਂ ਜ਼ੋਰ ਲਾਉਣਾ, ਠੀਕ ਆ। ਤੁਸੀਂ ਉੱਥੇ ਆਪਣੇ ਸਟੈਪ ਕਾਊਂਟ ਕਰ ਸਕਦੇ ਹੋ, ਠੀਕ ਆ। ਸਟੈਪ ਕਾਊਂਟ ਕਰਨ ਤੋਂ ਤੁਹਾਨੂੰ ਕੋਈ ਵੀ ਨਹੀਂ ਰੋਕੂਗਾ। ਤੁਸੀਂ ਆਪਣੇ ਜਿੰਨੇ ਵੀ ਤੁਸੀਂ ਸਟੈਪ ਤੇ ਲਾਉਣੇ, ਜਿੰਨੇ ਵੀ ਮਤਲਬ ਜਿੰਨੀ ਦੂਰੀ ਤੋਂ ਮਤਲਬ ਫਾਉਲ ਲਾਈਨ ਜਿਹੜੀ ਮਤਲਬ ਮੇਨ ਲਾਈਨ ਆ, ਉੱਥੋਂ ਲੈ ਕੇ ਤੁਸੀਂ ਆਪਦੇ ਕਿੰਨੇ ਸਟੈਪ ਗਿਣ ਕੇ ਜਾਂ ਜਿਵੇਂ ਵੀ ਤੁਸੀਂ ਲਾਉਂਦੇ ਹੋ, ਜਿਵੇਂ ਤੁਸੀਂ ਕਲੀਅਰ ਕਰਦੇ ਹੋ, ਠੀਕ ਆ। ਅੱਗੇ ਮਤਲਬ ਜਿਹੜਾ ਫਲਾਈ ਪੂਰਾ ਫੁੱਲ ਕਰਨਾ ਤੇ ਜਿਹੜਾ ਆਪਦਾ ਜਿਹੜਾ ਮਤਲਬ ਪਿੱਛੇ ਹੱਥ ਨਹੀਂ ਲਾਉਣੇਗੇ, ਅੱਗੇ ਨੂੰ ਡਿੱਗਣਾ ਆ, ਠੀਕ ਆ। ਇਹ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ। ਉਸ ਤੋਂ ਬਾਅਦ ਤੁਹਾਡਾ ਹੋਊਗਾ ਜੀ ਹਾਈ ਜੰਪ, ਠੀਕ ਹੈ। ਹਾਈ ਜੰਪ ਬਿਲਕੁਲ ਨਾਰਮਲੀ ਹੁੰਦਾ ਗਾ, ਠੀਕ ਆ, ਉਹ ਤੁਸੀਂ ਕੰਪਲੀਟ ਕਰ ਹੀ ਲਓਗੇ। ਤੇ ਹਾਈ ਜੰਪ ਦੇ ਵਿੱਚ ਇਦਾਂ ਕਿ ਮਤਲਬ ਉਹ ਜਿੱਦਾਂ ਹੁੰਦਾ ਨਾ ਫਿਸ਼ ਫਲਾਈ, ਉਹ ਨਹੀਂ ਲਾਉਣਾ ਗਾ, ਠੀਕ ਆ, ਪ੍ਰੋਪਰ ਲਾਉਣਾ, ਠੀਕ ਆ। ਜਾਂ ਆਪਾਂ ਕਹਿ ਦਈਏ ਆਪਾਂ ਪੇਟ ਦੇ ਭਾਰ ਲਾ ਦਈਏ, ਉੱਦਾਂ ਨਹੀਂ ਲਾਉਣਾ ਗਾ। ਆਪਦੀਆਂ ਲੱਤ ਮਤਲਬ ਜੇ ਖੜੇ ਖੜੇ ਆਪਾਂ ਕਦਮ ਪੱਟ ਕੇ ਪਰਲੀ ਸਾਈਡ ਜਾਣਾ, ਹਨਾ, ਜਿਵੇਂ ਇਦਾਂ ਹੁੰਦਾ ਤੇ ਤੁਸੀਂ ਜਿਹੜਾ ਮਤਲਬ ਸਾਈਡ ਤੋਂ ਆ ਕੇ ਵੀ ਲਾ ਸਕਦੇ ਹੋ, ਜਿਵੇਂ ਮਰਜ਼ੀ ਲਾ ਸਕਦੇ ਹੋ, ਪਰ ਤੁਸੀਂ ਉਹ ਫਿਸ਼ ਫਲਾਈ ਵਾਲਾ ਨਹੀਂ ਲਾ ਸਕਦੇ, ਠੀਕ ਆ ਜੀ। ਤਾਂ ਇਹ ਚੀਜ਼ਾਂ ਮੈਂ ਤੁਹਾਨੂੰ ਮਤਲਬ ਕਿ ਦੱਸਣੀਆਂ ਸੀਗੀਆਂ ਵੀ ਇਹ ਚੀਜ਼ਾਂ ਤੁਸੀਂ ਉੱਥੇ ਹੀ ਕਰਨੀਆਂ। ਨਰਵਸ ਬਿਲਕੁਲ ਨਹੀਂ ਹੋਣਾ। ਨਰਵਸ ਤਾਂ ਜਿਵੇਂ ਕਹਿੰਦਾ ਵੀ ਵਰਕਾ ਹੀ ਪੱਟ ਦੋ ਨਰਵਸ ਵਾਲਾ। ਤੇ ਹਰ ਇੱਕ ਗੇੜ ਦਾ ਤੁਹਾਨੂੰ ਜਿਹੜਾ ਮਤਲਬ ਕਿ ਟਾਈਮ ਪ੍ਰੋਪਰ ਦੱਸਿਆ ਜਾਊਗਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਮੈਂ ਸਾਰੀਆਂ ਗੱਲਾਂ ਦੱਸਣੀਆਂ ਸੀਗੀਆਂ ਤੇ ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖੀ ਹੋਊਗੀ, ਚੰਗੀ ਤਰ੍ਹਾਂ ਦੇਖੀ ਹੋਊਗੀ ਤੇ ਆਪਣਾ ਜਿਹੜਾ ਸਾਰਾ ਤੁਸੀਂ ਪ੍ਰੋਜੈਕਟ ਆ ਉਹ ਪੂਰਾ ਕਰਕੇ ਆਉਂਗੇ ਤੇ ਆ ਕੇ ਮੈਨੂੰ ਖੁਸ਼ਖਬਰੀ ਜ਼ਰੂਰ ਦਿਓਗੇ। ਤੇ ਇਸੇ ਤਰ੍ਹਾਂ ਜੁੜੇ ਰਹੋ ਚੈਨਲ ਨਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ ਤੇ ਸਪੋਰਟ ਕਰਦੇ ਰਹੋ, ਜਿਉਂਦੇ ਵਸਦੇ ਰਹੋ।